ਸ਼ਲੋਕ ਮਹੱਲਾ ਤੀਜਾ। ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ੍ਹ ਥਕੇ, ਦੂਜੇ ਭਏ ਖੁਆਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 650 ਤੇ ਸ਼ੋਭਨੀਕ ਰਾਗ ਸੋਰਠ ਦੀ ਵਾਰ ਦੀ 21ਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਧਾਰਮਿਕ ਉਪਦੇਸ਼ਕ, ਧਾਰਮਿਕ ਟੀਚਰ ਹਨ, ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ, ਬਾਣੀ ਨੂੰ ਪੜ੍ਹਨਾ, ਉਹਦੇ ਅਰਥ ਕਰਨੇ, ਵਿਆਖਿਆ ਕਰਨੀ, ਇਹ ਦੂਜੇ ਧੰਦਿਆਂ ਵਰਗਾ ਇੱਕ ਧੰਦਾ ਹੀ ਬਣਾਇਆ ਹੋਇਆ ਹੈ। ਉਹਨਾਂ ਦੇ ਅੰਦਰ ਜੋ ਮਾਇਆ ਦੀ ਤ੍ਰਿਸ਼ਨਾ ਹੈ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਉਹ ਮਾਇਆ ਪਿੱਛੇ ਭੱਜੇ ਫਿਰਦੇ ਖੁਆਰ ਹੁੰਦੇ ਹਨ। ਪੜ੍ਹ ਪੜ੍ਹ ਕੇ, ਪੜ੍ਹਾ ਪੜ੍ਹਾ ਕੇ ਉਹ ਥੱਕ ਜਾਂਦੇ ਹਨ ਤੇ ਮਾਇਆ ਦੇ ਪਿੱਛੇ ਉਹ ਖੁਆਰ ਹੀ ਹੋਏ ਰਹਿੰਦੇ ਹਨ। ਸੋ ਪੜ੍ਹਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ। ਮਹਾਰਾਜ ਹੁਕਮ ਕਰਦੇ ਹਨ ਕਿ ਉਸ ਧਾਰਮਿਕ ਟੀਚਰ ਨੂੰ ਪੜ੍ਹਿਆ ਲਿਖਿਆ ਸਿਆਣਾ ਸਮਝੋ, ਜੋ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਭਾਵ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾ ਕੇ ਆਪਣਾ ਆਚਰਣ ਵੀ ਗੁਰੂ ਵਰਗਾ ਹੀ ਬਣਾ ਲੈਂਦਾ ਹੈ, ਆਪਣੇ ਅੰਤਰ ਆਤਮੇ ਦੇ ਵਿੱਚ ਪਰਮੇਸ਼ਰ ਦਾ ਨਾਮ ਲੱਭ ਲੈਂਦਾ ਹੈ, ਗੁਰੂ ਦਾ ਰਸਤਾ ਲੱਭ ਲੈਂਦਾ ਹੈ ਤੇ ਦੂਜਿਆਂ ਨੂੰ ਵੀ ਉਹ ਗੁਰੂ ਦਾ ਰਸਤਾ ਵਿਖਾਉਂਦਾ ਹੈ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਜਿਨ੍ਹਾਂ ਨੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨੂੰ ਪਾ ਲਿਆ, ਆਤਮਿਕ ਅਡੋਲਤਾ ਵਾਲੀ ਅਵਸਥਾ ਹਾਸਲ ਕਰ ਲਈ, ਗੁਰੂ ਵਰਗੇ ਹੀ ਬਣ ਗਏ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ, ਉਹਨਾਂ ਦਾ ਨਾਮ ਦਾ ਵਪਾਰ ਜੋ ਹੈ ਉਹ ਸਲਾਹੁਣ ਯੋਗ ਹੈ, ਜਿਨ੍ਹਾਂ ਗੁਰੂ ਦਾ ਹੁਕਮ ਮੰਨਿਆ, ਗੁਰੂ ਦੇ ਨਾਮ ਨੂੰ ਆਪਣਾ ਜੀਵਨ ਦਾ ਆਸਰਾ ਬਣਾ ਲਿਆ। ਮਹੱਲਾ ਤੀਜਾ। ਵਿਣ ਮਨ ਮਾਰੇ ਕੋਇ ਨ ਸਿਝਈ, ਵੇਖੋ ਕੋ ਲਿਵ ਲਾਏ। ਭੇਖ ਧਾਰੀ ਤੀਰਥੀ ਭਵ ਥਕੇ, ਨਾ ਇਹੋ ਮਨ ਮਾਰਿਆ ਜਾਏ। ਆਪਣੇ ਅੰਤਰਾਤਮੇ ਵਿੱਚ ਧਿਆਨ ਮਾਰ ਕੇ ਵੇਖ ਲਿਓ, ਇਸ ਮਨ ਨੂੰ ਮਾਰਨ ਤੋਂ ਬਗੈਰ ਕਿਸੇ ਨੇ ਮੁਕਤੀ ਪ੍ਰਾਪਤ ਨਹੀਂ ਕੀਤੀ। ਕੋਈ ਬਾਹਰੀ ਵਿਖਾਵੇ ਨਾਲ ਧਾਰਮਿਕ ਬਣਿਆ, ਕੋਈ ਤੀਰਥਾਂ ਦੇ ਉੱਤੇ ਰਟਨ ਕਰ ਕਰਕੇ ਥੱਕ ਗਿਆ, ਇਹ ਮਨ ਇਸ ਤਰੀਕੇ ਦੇ ਨਾਲ ਮਾਰਿਆ ਨਹੀਂ ਜਾਂਦਾ। ਗੁਰਮੁਖ ਇਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ।
ਜੋ ਗੁਰੂ ਦੀ ਮੰਨਦੇ ਹਨ, ਉਹ ਅਸਲੀ ਜੀਵਨ ਪ੍ਰਾਪਤ ਕਰ ਲੈਂਦੇ ਹਨ, ਉਹ ਸੱਚ ਦੀ ਪ੍ਰਾਪਤੀ ਕਰ ਲੈਂਦੇ ਹਨ, ਪਰਮੇਸ਼ਰ ਦੇ ਨਾਲ ਲਿਵ ਲਾ ਕੇ ਰੱਖਦੇ ਹਨ। ਭਾਵ ਉਹ ਸੰਸਾਰ ਵਿੱਚ ਮਾਇਆ ਵਿੱਚ ਵਰਤਦੇ ਹੋਏ ਵੀ ਨਿਰਲੇਪ ਲੈਂਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ, ਇਸ ਮਨ ਦੀ ਜੋ ਮੈਲ ਹੈ, ਵਿਕਾਰਾਂ ਦੀ ਮੈਲ ਹੈ, ਇਹ ਪਰਮੇਸ਼ਰ ਦੇ ਸ਼ਬਦ ਦੁਆਰਾ ਹੀ ਸਾੜੀ ਜਾ ਸਕਦੀ ਹੈ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇੱਕ ਕਿਨਕਾ। ਹਰ ਹਰ ਸੀਗਾਰ ਬਨਾਵੋ ਹਰ ਜਨ, ਹਰ ਕਾਪੜ ਪਹਿਰੋ ਖਿਮ ਕਾ। ਮਹਾਰਾਜ ਹੁਕਮ ਕਰਦੇ ਹਨ ਕਿ ਹੇ ਪਰਮੇਸ਼ਰ ਦੇ ਸੰਤ ਜਨੋ, ਇੱਕ ਦੂਜੇ ਨਾਲ ਮਿਲ ਕੇ ਸਤ ਸੰਗਤ ਬਣਾ ਕੇ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਪੱਕਾ ਕਰੋ। ਇੱਕ ਕਿਣਕਾ ਹੀ ਪਰਮੇਸ਼ਰ ਦਾ ਨਾਮ ਤੁਹਾਡੇ, ਇੱਕ ਕਿਣਕਾ ਹੀ ਪਰਮੇਸ਼ਰ ਦਾ ਹੁਕਮ ਤੁਸੀਂ ਮੰਨ ਲਵੋ। ਹਰ ਹਰ ਸੀਗਾਰ ਬਨਾਵੋ ਹਰ ਜਨ, ਹਰ ਕਾਪੜ ਪਹਿਰੋ ਖਿਮ ਕਾ। ਪਰਮੇਸ਼ਰ ਦੇ ਨਾਮ ਦਾ ਸ਼ਿੰਗਾਰ ਬਣਾਵੋ ਤੇ ਜੋ ਮਾਫ ਕਰਨ ਵਾਲਾ ਸ਼ਿੰਗਾਰ ਹੈ, ਮਾਫ ਕਰਨ ਵਾਲਾ ਕੱਪੜਾ ਹੈ, ਉਹ ਪਾਵੋ। ਇਹੋ ਜਿਹਾ ਖਿਮਾ ਦਾ ਜੋ ਸ਼ਿੰਗਾਰ ਹੈ, ਉਹ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ। ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪਿਰਮ ਕਾ। ਜੋ ਇਹੋ ਜਿਹਾ ਸ਼ਿੰਗਾਰ ਹੈ ਖਿਮਾ ਦਾ, ਇਹ ਪ੍ਰਭੂ ਨੂੰ ਚੰਗਾ ਲੱਗਦਾ ਹੈ, ਪ੍ਰਭੂ ਉਹਨੂੰ ਪਿਆਰ ਕਰਦਾ ਹੈ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਵਿਖ ਕਾਟੈ ਇੱਕ ਪਲ ਕਾ। ਪਰਮੇਸ਼ਰ ਦਾ ਨਾਮ ਰਾਤ ਦਿਨ ਸਿਮਰਦੇ ਰਹੋ, ਇਹ ਸਾਰਿਆਂ ਦੁੱਖਾਂ ਪਾਪਾਂ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ, ਇੱਕ ਪਲ ਵਿੱਚ ਹੀ ਕੱਟ ਦਿੰਦਾ ਹੈ। ਹਰ ਹਰ ਦਇਆਲ ਹੋਵੇ ਜਿਸ ਊਪਰ, ਸੋ ਗੁਰਮੁਖ ਹਰ ਜਪ ਜਿਣ ਕਾ। ਜਿਸ ਦੇ ਉੱਤੇ ਪਰਮੇਸ਼ਰ ਦਇਆਵਾਨ ਹੋ ਜਾਂਦਾ ਹੈ, ਜੋ ਪਰਮੇਸ਼ਰ ਦੀ ਦਇਆ ਦੇ ਪਾਤਰ ਬਣ ਜਾਂਦੇ ਹਨ, ਗੁਰੂ ਦੀ ਵੀ ਮੰਨਦੇ ਹਨ, ਗੁਰੂ ਨੂੰ ਵੀ ਮੰਨਦੇ ਹਨ, ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਉਹ ਇੱਕ ਪਲਕ ਵਿੱਚ ਜਪਣ ਵਾਲਾ ਨਾਮ ਸਾਡੀ ਸਮਝ ਵਿੱਚ ਅਜੇ ਨਹੀਂ ਆਇਆ। ਆਓ ਗੁਰਮੰਤਰ ਦਾ ਜਾਪ ਕਰੀਏ, ਅਵਸਥਾ ਬਣ ਜਾਵੇ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।